ਪੈਰੋਲ ਤੋਂ ਬਾਅਦ Ram Rahim ਨੂੰ ਡੇਰਾ ਸਿਰਸਾ ਭੇਜਣ ਤੇ ਆਰਐਸ ਖੱਟੜਾ ਨੇ ਚੁੱਕੇ ਸਵਾਲ। ਕਿਹਾ, ਸਿਰਸਾ ਡੇਰੇ 'ਚ ਸਬੂਤਾਂ ਨਾਲ ਹੋ ਸਕਦੀ ਹੈ ਛੇੜਛਾੜ। ਕਈ ਮਾਮਲਿਆਂ 'ਚ ਹਾਲੇ ਵੀ ਚੱਲ ਰਹੀ ਜਾਂਚ। 30 ਦਿਨ ਦੀ ਪੈਰੋਲ ਤੇ ਜੇਲ੍ਹ ਤੋਂ ਬਾਹਰ ਆਇਆ Ram Rahim. ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਮਲਕੀਤ ਸਿੰਘ ਨੇ Ram Rahim ਦੀ ਪੈਰੋਲ ਦਾ ਕੀਤਾ ਵਿਰੋਧ। ਬੋਲੇ, ਸਿਆਸੀ ਲਾਹੇ ਲਈ ਦਿੱਤੀ ਜਾ ਰਹੀ ਪੈਰੋਲ। ਆਪਣੀਆਂ ਸਜ਼ਾਵਾਂ ਭੁਗਤਣ ਤੋਂ ਬਾਅਦ ਵੀ ਜੇਲ੍ਹਾਂ 'ਚ ਬੰਦ ਨੇ ਬੰਦੀ ਸਿੰਘ। ਸਿਰਸਾ ਡੇਰੇ ਪਹੁੰਚੇ Ram Rahim ਦਾ ਸਮਰਥਕਾਂ ਨੂੰ ਪਹਿਲਾ ਸੰਦੇਸ਼। ਪ੍ਰੇਮੀਆਂ ਨੂੰ ਡੇਰੇ ਆਉਣ ਤੋਂ ਕੀਤਾ ਮਨਾ। ਕਿਹਾ, ਜੋ ਵੀ ਸੇਵਾਦਾਰ ਕਹਿਣ ਉਸ ਦੀ ਕਰੋ ਪਾਲਣਾ। ਚੰਡੀਗੜ੍ਹ ਮੇਅਰ ਚੋਣ ਤੋਂ ਪਹਿਲਾਂ ਆਪੋ ਆਪਣੇ ਕੌਂਸਲਰ ਬਚਾਉਣ 'ਚ ਲੱਗੀਆਂ ਸਿਆਸੀ ਪਾਰਟੀਆਂ। ਵੱਖ-ਵੱਖ ਪਾਰਟੀਆਂ ਨੇ ਆਪਣੇ ਕੌਂਸਲਰ ਚੰਡੀਗੜ੍ਹ ਤੋਂ ਬਾਹਰ ਕੀਤੇ ਸ਼ਿਫਟ। ਕੱਲ ਹੀ congress ਦੀ ਕੌਂਸਲਰ ਗੁਰਬਖਸ਼ ਰਾਵਤ ਭਾਜਪਾ 'ਚ ਹੋਏ ਸਨ ਸ਼ਾਮਲ। ਯਮੁਨਾ 'ਚ ਜ਼ਹਿਰ ਵਾਲੇ ਬਿਆਨ ਤੇ ਸਿਆਸੀ ਸੰਗਰਾਮ ਜਾਰੀ। ਅੱਜ ਸ਼ਾਮ ਨੂੰ ਚੋਣ ਕਮਿਸ਼ਨਰ ਨੂੰ ਮਿਲਣਗੇ ਸੀਐਮ ਮਾਨ ਤੇ ਸੀਐਮ ਆਤਿਸ਼ੀ। ਕੇਜਰੀਵਾਲ ਨੇ ਹਰਿਆਣਾ ਸਰਕਾਰ ਤੇ ਯਮੁਨਾ 'ਚ ਜ਼ਹਿਰ ਘੋਲਣ ਦਾ ਲਾਇਆ ਸੀ ਇਲਜ਼ਾਮ। ਜਲੰਧਰ ਤੇ ਲੁਧਿਆਣਾ 'ਚ ਦਿਖਿਆ ਬੰਦ ਦਾ ਅਸਰ। ਹੁਸ਼ਿਆਰਪੁਰ ਅਤੇ ਮੋਗਾ 'ਚ ਵੀ ਦੁਕਾਨਾਂ ਬੰਦ। ਡਾਕਟਰ ambedkar ਦੇ ਬੁੱਤ ਦੇ ਅਨਾਦਰ ਤੇ ਰੋਸ ਜਤਾ ਰਿਹਾ ਦਲਿਤ ਭਾਈਚਾਰਾ। ਡਾਕਟਰ ambedkar ਦੇ ਬੁੱਤ ਦੇ ਅਪਮਾਨ ਦੇ ਵਿਰੋਧ 'ਚ ਪੰਜਾਬ ਬੀਜੇਪੀ ਦਾ ਸੂਬੇ ਭਰ 'ਚ ਪ੍ਰਦਰਸ਼ਨ। ਵੱਖ-ਵੱਖ ਥਾਵਾਂ ਤੇ ਪੰਜਾਬ ਬੀਜੇਪੀ ਦੇ ਆਗੂ ਕਰ ਰਹੇ ਪ੍ਰਦਰਸ਼ਨ। ਮੂੰਹ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ ਮੌਨ ਵਰਤ ਰਾਹੀਂ ਜਤਾ ਰਹੇ ਰੋਸ। News18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ Ram Rahim ਦੇ ਨਾਲ ਜੁੜੀ ਹੋਈ ਖਬਰ। Ram Rahim ਇੱਕ ਵਾਰ ਫੇਰ ਜੇਲ੍ਹ ਤੋਂ ਬਾਹਰ ਆਏ ਨੇ। 30 ਦਿਨ ਦੀ ਪੈਰੋਲ ਉਹਨਾਂ ਨੂੰ ਮਿਲੀ ਹੈ ਤੇ ਡੇਰਾ ਸਿਰਸਾ ਦੀ ਇਸੇ ਦੇ ਵਿਚਾਲੇ ਸੁਰੱਖਿਆ ਵਧਾ ਦਿੱਤੀ ਗਈ ਹੈ। ਡੇਰੇ ਦੇ ਬਾਹਰ ਭਾਰੀ ਪੁਲਿਸ ਬਲ ਤਾਇਨਾਤ ਕਰ ਦਿੱਤਾ ਗਿਆ। ਪੈਰੋਲ ਤੇ ਜੇਲ੍ਹ ਤੋਂ ਬਾਹਰ ਆਏ ਨੇ Ram Rahim ਤੇ 2017 ਤੋਂ ਬਾਅਦ ਪਹਿਲੀ ਵਾਰ ਸਿਰਸਾ ਪਹੁੰਚੇ ਨੇ Ram Rahim. ਸਜ਼ਾ ਹੋਣ ਤੋਂ ਬਾਅਦ ਪਹਿਲੀ ਵਾਰ ਡੇਰੇ ਪਹੁੰਚੇ ਨੇ Ram Rahim. ਦੱਸ ਦਈਏ ਕਿ Ram Rahim ਨੂੰ 30 ਦਿਨ ਦੀ ਪੈਰੋਲ ਮਿਲੀ ਹੈ ਅਤੇ 10 ਦਿਨ ਤੱਕ ਉਹ ਸਿਰਸਾ ਡੇਰੇ ਦੇ ਵਿੱਚ ਰਹਿਣਗੇ। 20 ਦਿਨ ਬਾਗਪਤ ਡੇਰੇ 'ਚ ਰਹਿਣਗੇ Ram Rahim. ਸਿਰਸਾ ਡੇਰੇ ਪਹੁੰਚ ਕੇ ਪਹਿਲਾ ਸੰਦੇਸ਼ ਵੀ Ram Rahim ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ ਕਿ ਪ੍ਰੇਮੀਆਂ ਨੂੰ ਡੇਰੇ ਆਉਣ ਤੋਂ ਉਹਨਾਂ ਨੇ ਮਨਾ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਕੋਈ ਵੀ ਸਿਰਸਾ ਡੇਰੇ ਨਾ ਆਵੇ।
ਪੈਰੋਲ ਤੇ ਜੇਲ੍ਹ ਤੋਂ ਬਾਹਰ ਆਏ ਨੇ Ram Rahim. ਕਰੜੀ ਸੁਰੱਖਿਆ ਦੇ ਵਿੱਚ ਸੁਨਾਰੀਆ ਜੇਲ੍ਹ ਤੋਂ ਸਿਰਸਾ ਪਹੁੰਚੇ ਨੇ ਤੇ ਜੇਲ੍ਹ ਦੇ ਬਾਹਰ ਹਨੀਪ੍ਰੀਤ ਨੇ Ram Rahim ਨੂੰ ਰਿਸੀਵ ਕੀਤਾ ਹੈ। ਹਨੀਪ੍ਰੀਤ ਗੱਡੀ 'ਚ ਸੁਨਾਰੀਆ ਜੇਲ੍ਹ ਪਹੁੰਚੇ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। Ram Rahim ਜੋ ਸੁਨਾਰੀਆ ਜੇਲ੍ਹ ਦੇ ਵਿੱਚ ਸਜ਼ਾ ਭੁਗਤ ਰਹੇ ਨੇ, ਇੱਕ ਵਾਰ ਫੇਰ ਉਹਨਾਂ ਨੂੰ ਪੈਰੋਲ ਮਿਲੀ ਹੈ। 30 ਦਿਨ ਦੀ ਪੈਰੋਲ Ram Rahim ਨੂੰ ਮਿਲੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪਹਿਲਾ ਸੰਦੇਸ਼ ਜਾਰੀ ਕੀਤਾ ਗਿਆ ਹੈ। ਹਾਲਾਂਕਿ 10 ਦਿਨ ਸਿਰਸਾ ਡੇਰੇ ਦੇ ਵਿੱਚ ਰਹੇਗਾ Ram Rahim. ਦੱਸ ਦਈਏ ਕਿ ਜਦੋਂ ਸਜ਼ਾ ਹੋਈ 2017 ਦੇ ਵਿੱਚ, ਤਾਂ ਉਸ ਤੋਂ ਬਾਅਦ ਪਹਿਲੀ ਵਾਰ Ram Rahim ਡੇਰਾ ਸਿਰਸਾ ਪਹੁੰਚੇ ਨੇ ਤੇ ਇਸੇ ਕਰਕੇ ਸੁਰੱਖਿਆ ਵਧਾ ਦਿੱਤੀ ਗਈ ਹੈ। ਦੂਜੇ ਪਾਸੇ Ram Rahim ਨੇ ਆਪਣੇ ਪੈਰੋਕਾਰਾਂ ਨੂੰ, ਪ੍ਰੇਮੀਆਂ ਨੂੰ ਕਿਹਾ ਹੈ ਕਿ ਉਹ ਡੇਰੇ ਦੇ ਵਿੱਚ ਨਾ ਆਉਣ, ਜੋ ਵੀ ਸੇਵਾਦਾਰ ਕਹਿਣ ਉਹਨਾਂ ਦੇ ਹੁਕਮਾਂ ਦੀ ਪਾਲਣਾ ਕੀਤੀ ਜਾਵੇ। ਇਸ ਦੇ ਨਾਲ ਹੀ ਹਨੀਪ੍ਰੀਤ ਵੀ ਐਕਟਿਵ ਨਜ਼ਰ ਆਏ ਨੇ। ਹਨੀਪ੍ਰੀਤ Ram Rahim ਨੂੰ ਲੈਣ ਲਈ ਪਹੁੰਚੇ ਨੇ, ਗੱਡੀ ਦੇ ਵਿੱਚ ਰਿਸੀਵ ਕੀਤਾ Ram Rahim ਨੂੰ ਹਨੀਪ੍ਰੀਤ ਦੇ ਵੱਲੋਂ। ਦੂਜੇ ਪਾਸੇ sgpc ਸਮੇਤ ਸਿੱਖ ਜਥੇਬੰਦੀਆਂ Ram Rahim ਦੀ ਪੈਰੋਲ ਦਾ ਵਿਰੋਧ ਕਰ ਰਹੀਆਂ ਨੇ, ਪਰ ਇਸ ਵਾਰ 30 ਦਿਨ ਦੀ ਛੁੱਟੀ Ram Rahim ਨੂੰ ਮਿਲੀ ਹੈ ਤੇ 30 ਦਿਨ ਦੇ ਵਿੱਚੋਂ 10 ਦਿਨ ਡੇਰਾ ਸਿਰਸਾ ਦੇ ਵਿੱਚ ਰਹਿਣਗੇ। ਤੇ ਹਾਲਾਂਕਿ 2017 ਤੋਂ ਬਾਅਦ ਪਹਿਲੀ ਵਾਰ Ram Rahim ਸਿਰਸਾ ਪਹੁੰਚੇ ਨੇ। ਕਾਫਲਾ ਤੁਸੀਂ ਦੇਖ ਸਕਦੇ ਹੋ, ਇਹਨਾਂ ਗੱਡੀਆਂ ਦੇ ਕਾਫਲੇ ਦੇ ਵਿੱਚ Ram Rahim ਨੂੰ ਸਖਤ ਸੁਰੱਖਿਆ ਪ੍ਰਬੰਧਾਂ ਹੇਠ, ਕਰੜੀ ਸੁਰੱਖਿਆ ਹੇਠ। ਸਵਾਲ ਬਹੁਤ ਨੇ ਕਿ ਆਖਿਰ ਕਿਉਂ ਵਾਰ-ਵਾਰ ਡੇਰਾ ਸਿਰਸਾ ਦੇ ਮੁਖੀ Ram Rahim ਨੂੰ ਪੈਰੋਲ ਦਿੱਤੀ ਜਾਂਦੀ ਹੈ, ਫਰਲੋ ਦਿੱਤੀ ਜਾਂਦੀ ਹੈ।
से आपके दर्शनों के लिए।
सजा याफ्ता डेरा प्रमुख गुरमीत Ram Rahim को आज 12वीं बार पैरोल मिली है और 30 दिन की पैरोल मिली है, जो कि 12वीं बार पैरोल मिलने के बाद पहली बार 2017 के बाद पहली बार 10 दिन के लिए सिरसा आए हैं और उसके बाद 20 दिन तक जो है डेरा प्रमुख Ram Rahim है वो बागपत के जो डेरा है वहां पर रहेंगे। और अभी जो डेरा के जो साथ जो संगत है उनमें काफी खुशी की लहर देखी जा रही है, क्योंकि जब से डेरा प्रमुख को आज सुबह से जो पैरोल मिली है वो डेरा प्रमुख यहाँ पर सिरसा पहुंचे हैं, तो जो डेरा अनुयायी हैं, डेरा प्रेमी हैं, उनमें काफी खुशी देखी जा रही है, क्योंकि 2017 के बाद पहली बार सिरसा का जो डेरा है वहां पर पहुंचे हैं, तो यहाँ पर काफी खुशी की लहर है। और सुरक्षा की अगर बात की जाए तो सुरक्षा चाक चौबंद है। पुलिस की तरफ से जब सभी जो डेरे के गेट है उनको सील किया हुआ है, बाहर से कोई जो बड़ी संगत है उनको नहीं आने दिया जा रहा। हालांकि डेरा प्रमुख गुरमीत सिंह ने भी एक वीडियो जारी करके कहा है कि जो डेरा के जो प्रेमी हैं वो सिर्फ डेरे के अंदर न आए और अपने घर के अंदर ही सिमरन करे और डेरे के अंदर ना पहुंचे।
बहुत ज़्यादा खुशी है, बहुत ज़्यादा एक्साइटेड है हम तो।
तो किस तरह खुशी मना रहे हैं आज?
हम खूब नाचे हम तो पहले। हम डेरे में सेवा पे आए हैं, सेवा करके, सिमरन करके हम खुशी मनाएंगे और ज्यादा।
सूचना मिली?
सरप्राइज मिला हम तो, बहुत बड़ा सरप्राइज मिला है। जो हमारा दिन चढ़ा है ना आज, तो खुशियों भरा दिन चढ़ा। हम तो खूब नाच नाच के आए हैं अभी भी।
ਤਾਂ 12ਵੀਂ ਵਾਰ ਡੇਰਾ ਮੁਖੀ Ram Rahim ਜੇਲ੍ਹ ਤੋਂ ਬਾਹਰ ਆਏ ਨੇ ਤੇ ਇਸ ਨੂੰ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਹੈ। 5 ਫਰਵਰੀ ਨੂੰ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਤੇ ਇਸ ਤੋਂ ਠੀਕ 8 ਦਿਨ ਪਹਿਲਾਂ ਗੁਰਮੀਤ Ram Rahim ਜੇਲ੍ਹ ਤੋਂ ਬਾਹਰ ਆਏ ਨੇ ਤੇ ਜੇਲ੍ਹ ਤੋਂ ਬਾਹਰ ਆਏ ਨੇ Ram Rahim. ਦੂਜੇ ਪਾਸੇ ਡੇਰੇ ਦੇ ਵਕੀਲ ਦੇ ਵੱਲੋਂ ਕਿਹਾ ਗਿਆ ਹੈ ਕਿ ਇਸ ਨੂੰ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਾਲ ਜੋੜ ਕੇ ਨਾ ਦੇਖਿਆ ਜਾਵੇ। ਤੁਹਾਡੇ ਯਾਦ ਹੋਵੇ, 2017 ਦੇ ਵਿੱਚ ਪੰਚਕੂਲਾ ਦੀ ਸਪੈਸ਼ਲ ਸੀਬੀਆਈ ਕੋਰਟ ਨੇ Ram Rahim ਨੂੰ ਰੇਪ ਦੇ ਇਲਜ਼ਾਮਾਂ ਤਹਿਤ ਦੋਸ਼ੀ ਠਹਿਰਾਇਆ ਸੀ, 20 ਸਾਲ ਕੈਦ ਦੀ ਸਜ਼ਾ ਸੁਣਾਈ ਸੀ। ਦੱਸ ਦਈਏ ਕਿ ਉਸ ਤੋਂ ਬਾਅਦ ਹਿੰਸਾ ਭੜਕ ਗਈ, 40 ਦੇ ਕਰੀਬ ਲੋਕਾਂ ਦੀ ਮੌਤ ਹੋ ਗਈ ਸੀ। Ram Rahim ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਸੀ, ਪਰ ਹੁਣ ਉਸ ਨੂੰ 30 ਦਿਨਾਂ ਦੀ ਪੈਰੋਲ ਮਿਲੀ ਹੈ, ਜਿਸ ਦੇ ਵਿੱਚੋਂ 10 ਦਿਨ ਉਹ ਸਿਰਸਾ ਡੇਰੇ ਦੇ ਵਿੱਚ ਰਹੇਗਾ। ਦੂਜੇ ਪਾਸੇ ਡੇਰੇ ਦੇ ਪੈਰੋਕਾਰ, ਡੇਰਾ ਪ੍ਰੇਮੀ ਖੁਸ਼ੀ ਜ਼ਾਹਿਰ ਕਰ ਰਹੇ ਨੇ। ਹਾਲਾਂਕਿ Ram Rahim ਦੇ ਵੱਲੋਂ ਸੰਦੇਸ਼ ਜਾਰੀ ਕੀਤਾ ਗਿਆ ਹੈ ਕਿ ਡੇਰਾ ਸਿਰਸਾ ਦੇ ਵਿੱਚ ਫਿਲਹਾਲ ਜੋ ਸੇਵਾਦਾਰ ਨੇ ਉਹਨਾਂ ਦੀ ਗੱਲ ਮੰਨੀ ਜਾਵੇ ਤੇ ਜੋ ਡੇਰਾ ਪ੍ਰੇਮੀ ਨੇ ਉਹ ਸਿਰਸਾ ਨਾ ਆਉਣ। ਪਰ ਦੂਜੇ ਪਾਸੇ ਇਲਜ਼ਾਮ ਇਹ ਵੀ ਨੇ ਕਿ ਬਾਬੇ ਤੇ ਹਰਿਆਣਾ ਸਰਕਾਰ ਮਿਹਰਬਾਨ ਹੈ। ਹਾਲਾਂਕਿ ਜੋ ਡੇਰੇ ਦੇ ਵਕੀਲ ਨੇ ਉਹ ਕਹਿ ਰਹੇ ਨੇ ਕਿ ਕਾਨੂੰਨ ਮੁਤਾਬਕ ਹੀ ਪੈਰੋਲ ਮਿਲੀ ਹੈ Ram Rahim ਨੂੰ।
देखिए, पूज्य गुरु संत गुरमीत Ram Rahim सिंह जी इंसा जी को जो ये पैरोल दी गई है, 30 दिन की पैरोल उन्हें आज मिली है। और जैसा कि हम आपको पहले भी बताते आए हैं कि पूज्य गुरु जी को जब जब ये पैरोल या फरलो मिली है, ये कानूनी दायरे के अंदर लीगली उन्हें ये पैरोल दी जाती है। ये ऐसा नहीं है कि अकेले पूज्य गुरु जी को दी जा रही है, ये इस हजारों कैदी हैं इस तरह के जो इस पैरोल का लाभ उठा रहे हैं। तो ये पूज्य गुरु जी का अधिकार बनता है, कानूनी दायरे के अंदर पूज्य गुरु जी को ये पैरोल दी जाती है। और आज पूज्य गुरु जी सुबह ही सिरसा आश्रम में पधारे हैं, उन्हें 30 दिन की पैरोल दी गई है। ये जब पैरोल की एप्लीकेशन लगाई जाती है तो ये एक कैदी का ही अधिकार होता है, ये पूज्य गुरु जी का अधिकार है कि वो कहाँ के लिए अप्लाई करते हैं। अब उन्हें लगा कि यहाँ सिरसा के लिए अप्लाई करनी चाहिए तो उन्होंने सिरसा के लिए अप्लाई करी और पूज्य गुरु जी को ये सिरसा की पैरोल दी गई है। अपना जो भारत देश है, यहाँ पर किसी न किसी समय पर कुछ न कुछ इलेक्शन होते रहते हैं। कभी कोई इलेक्शन, कभी विधानसभा के आगे, कभी लोकसभा के आगे, कभी पंचायत के आगे, कभी ग्राम पंचायत, इस तरह के इलेक्शन यहाँ चलते ही रहते हैं। जो पैरोल है वो पूज्य गुरु जी को एक साल के अंदर 70 दिन की मिल सकती है और फरलो 21 दिन की मिल सकती है। जैसा कि आपको पता है, जब पूज्य गुरु जी पिछली बार पैरोल पर आए थे, उसके 3 से 4 महीने के बाद अब पैरोल मिली है, क्योंकि लास्ट ईयर की जो पैरोल 70 दिन की थी और 21 दिन की फरलो वो ले चुके थे। अब जनवरी से उनकी ये स्टार्ट हुई थी, जो अगले इस साल के 70 दिन है, तो उस 70 में से 30 दिन की पूज्य गुरु जी को इस बार पैरोल दी गई। और मैं आपको चैनल के माध्यम से ये भी कहना चाहूंगा कि इसको आप किसी तरह की राजनीति से या इलेक्शनों से जोड़कर ना देखें। पूज्य गुरु जी को जो ये पैरोल दी गई है, उनके कानूनी दायरे के अंदर दी गई है।
दिल्ली चुनाव से पहले एक बार फिर Ram Rahim को पैरोल मिली है, उसको लेकर।
देखिए, पैरोल के अपने कायदे कानून हैं और सरकार उसी के तहत वो काम करती है। किसी को भी ऐसी वो नहीं मिल सकती है।
ने पहले ये पैरोल लिया हो, उसका रीजन डेरे में ना जाने का नहीं लिखा होगा।
जी।
उन्होंने कोई और रीजन दिया होगा जब पहले ये फरलो पर आए हैं, तो अब जो इन्होंने लिया है तो रीजन उनका वहीं का दिया होगा जी, मेरे पीछे से ये एक ज़रूरी हो गया तो मैंने मुझे ये पैरोल दी जाए।
जी। और इसके कोई राजनीतिक मायने, अलग कोई मायने नहीं?
अरे नहीं यार, ये तो आप लाखों आदमी इस देश के जेलों में हैं, कई वो सजाया याफ्ता भी हैं जिनकी सजा हो चुकी है, कई जुडिशियल कस्टडी में भी हैं।
जी, वो बाहर आते हैं।
जुडिशियल कस्टडी जिसकी होती है उसको पैरोल नहीं मिलती और जो सजा याफ्ता है उनको ये प्रावधान जेल मैनुअल में है।
जी।
ਤਾਂ Ram Rahim ਨੂੰ ਇੱਕ ਵਾਰ ਫੇਰ ਪੈਰੋਲ ਮਿਲੀ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਪ੍ਰਤੀਕਰਮ ਵੀ ਸਾਹਮਣੇ ਆ ਰਹੇ ਨੇ। ਜਿੱਥੇ ਹਰਿਆਣਾ ਦੇ ਸੰਸਦ ਇਸ ਨੂੰ ਅਤੇ ਮੰਤਰੀ ਇਸ ਨੂੰ ਕਾਨੂੰਨ ਮੁਤਾਬਕ ਸਹੀ ਠਹਿਰਾ ਰਹੇ ਨੇ, ਉੱਥੇ ਡੇਰੇ ਦੇ ਵਕੀਲ ਵੀ ਇਹੀ ਕਹਿ ਰਹੇ ਨੇ ਕਿ ਕਾਨੂੰਨ ਦੇ ਦਾਇਰੇ ਦੇ ਵਿੱਚ ਹੀ Ram Rahim ਨੂੰ ਇਹ ਪੈਰੋਲ ਮਿਲੀ ਹੈ। ਹਾਲਾਂਕਿ ਦੱਸ ਦਈਏ ਕਿ ਜਦੋਂ 12ਵੀਂ ਵਾਰ ਪੈਰੋਲ ਮਿਲੀ, ਇਸ ਤੇ ਸਵਾਲ ਵੀ ਉੱਠ ਰਹੇ ਨੇ ਕਿ ਆਖਿਰ ਵਾਰ-ਵਾਰ ਪੈਰੋਲ ਦਾ ਮਿਲਣਾ, ਦੂਜੇ ਪਾਸੇ ਦਿੱਲੀ ਵਿਧਾਨ ਸਭਾ ਚੋਣਾਂ ਨੇ ਤੇ ਉਸ ਤੋਂ ਠੀਕ ਕੁਝ ਦਿਨ ਪਹਿਲਾਂ ਪੈਰੋਲ ਮਿਲਣਾ ਤੇ 30 ਦਿਨ ਦੀ ਪੈਰੋਲ ਮਿਲਣਾ, ਇਸ ਤੇ ਸਵਾਲ ਵੀ ਉੱਠ ਰਹੇ ਨੇ। ਪਰ ਜੋ ਡੇਰੇ ਦੇ ਵਕੀਲ ਨੇ, ਉਹਨਾਂ ਦਾ ਕਹਿਣਾ ਕਿ ਕਾਨੂੰਨ ਦੇ ਦਾਇਰੇ ਮੁਤਾਬਕ ਹੀ Ram Rahim ਨੂੰ ਪੈਰੋਲ ਮਿਲੀ ਹੈ। ਹਾਲਾਂਕਿ Ram Rahim ਨੂੰ 70 ਦਿਨ ਦੀ ਪੈਰੋਲ ਵੀ ਦਿੱਤੀ ਜਾ ਸਕਦੀ ਸੀ, ਪਰ ਫਿਲਹਾਲ ਉਹਨਾਂ ਨੂੰ 30 ਦਿਨ ਦੀ ਪੈਰੋਲ ਮਿਲੀ ਹੈ। ਇਸੇ ਦੇ ਵਿਚਾਲੇ ਜੋ ਮੰਤਰੀ ਨੇ ਹਰਿਆਣਾ ਦੇ ਅਨਿਲ ਵਿਜ, ਜੋ ਵੀ ਇਹੀ ਕਹਿੰਦੇ ਦਿਖੇ ਨੇ ਕਿ ਇਹ ਕਿਸੇ ਵੀ ਕੈਦੀ ਦਾ ਅਧਿਕਾਰ ਹੈ, ਤੇ ਇਸ ਦੇ ਨਾਲ ਹੀ ਵੱਖ-ਵੱਖ ਪ੍ਰਤੀਕਰਮ ਸਾਹਮਣੇ ਆ ਰਹੇ ਨੇ। ਪਰ ਦਿੱਲੀ ਵਿਧਾਨ ਸਭਾ ਚੋਣਾਂ ਤੋਂ ਐਨ 8 ਦਿਨ ਪਹਿਲਾਂ ਡੇਰਾ ਸਿਰਸਾ ਮੁਖੀ Ram Rahim ਇੱਕ ਵਾਰ ਫੇਰ ਜੇਲ੍ਹ ਤੋਂ ਬਾਹਰ ਆਏ ਨੇ, ਜਿਸ ਦੇ ਵਿੱਚੋਂ 10 ਦਿਨ ਡੇਰਾ ਸਿਰਸਾ ਪਹੁੰਚਣਗੇ ਤੇ 2017 ਤੋਂ ਇਹ ਪਹਿਲੀ ਵਾਰ ਹੈ, ਯਾਨੀ ਕਿ 8 ਸਾਲਾਂ ਦੇ ਵਿੱਚ ਕਰੀਬ-ਕਰੀਬ ਇਹ ਪਹਿਲੀ ਵਾਰ ਹੈ ਜਦੋਂ ਡੇਰਾ ਸਿਰਸਾ ਮੁਖੀ Ram Rahim ਪਹਿਲੀ ਵਾਰ ਡੇਰਾ ਸਿਰਸਾ ਪਹੁੰਚੇ ਨੇ, ਜਦੋਂ ਤੋਂ ਉਹਨਾਂ ਨੂੰ ਜੇਲ੍ਹ ਹੋਈ ਹੈ। ਸੁਨਾਰੀਆ ਜੇਲ੍ਹ 20 ਸਾਲ ਦੀ ਸਜ਼ਾ ਕੱਟ ਰਹੇ ਨੇ Ram Rahim ਤੇ 12ਵੀਂ ਵਾਰ ਹੁਣ ਉਹ ਬਾਹਰ ਆਏ ਨੇ ਜੇਲ੍ਹ ਤੋਂ, ਪੈਰੋਲ ਉਹਨਾਂ ਨੂੰ ਮਿਲੀ ਹੈ ਤੇ 7 ਸਾਲ ਬਾਅਦ ਡੇਰਾ ਸਿਰਸਾ ਪਹੁੰਚੇ ਨੇ।
Ram Rahim ਨੂੰ ਪੈਰੋਲ ਮਿਲੀ ਤਾਂ ਇਸ ਦਾ ਵਿਰੋਧ ਵੀ ਸ਼ੁਰੂ ਹੋ ਗਿਆ। Ram Rahim ਦੀ ਪੈਰੋਲ ਦਾ ਵਿਰੋਧ ਕੀਤਾ ਜਾ ਰਿਹਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਵੱਲੋਂ ਵੀ ਵਿਰੋਧ ਜਤਾਇਆ ਗਿਆ। ਗਿਆਨੀ ਮਲਕੀਤ ਸਿੰਘ ਨੇ ਪੈਰੋਲ ਦੀ ਨਿੰਦਾ ਕੀਤੀ ਹੈ। ਉਹਨਾਂ ਕਿਹਾ ਕਿ ਸਿਆਸੀ ਲਾਹੇ ਲਈ Ram Rahim ਨੂੰ ਪੈਰੋਲ ਦਿੱਤੀ ਜਾ ਰਹੀ ਹੈ। ਬੰਦੀ ਸਿੰਘਾਂ ਨੂੰ ਪੈਰੋਲ ਨਾ ਦੇ ਕੇ ਸਿੱਖਾਂ ਦੇ ਨਾਲ ਧੋਖਾ ਕੀਤਾ ਜਾ ਰਿਹਾ ਹੈ, ਵਿਤਕਰਾ ਕੀਤਾ ਜਾ ਰਿਹਾ ਹੈ। ਉਹਨਾਂ ਇਹ ਵੀ ਕਿਹਾ ਕਿ ਆਪਣੀਆਂ ਸਜ਼ਾਵਾਂ ਭੁਗਤਣ ਤੋਂ ਬਾਅਦ ਵੀ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਨੇ, ਜਦਕਿ Ram Rahim ਨੂੰ ਵਾਰ-ਵਾਰ ਪੈਰੋਲ ਦਿੱਤੀ ਜਾ ਰਹੀ ਹੈ। sgpc ਨੇ ਵੀ Ram Rahim ਦੀ ਪੈਰੋਲ ਤੇ ਸਵਾਲ ਚੁੱਕੇ ਨੇ ਕਿ ਆਖਿਰ ਕਿਉਂ ਇੰਨਾ ਮਿਹਰਬਾਨ ਹੈ ਹਰਿਆਣਾ ਸਰਕਾਰ, ਖਾਸ ਕਰ Ram Rahim ਤੇ, ਕਿ 20 ਸਾਲ ਦੀ ਸਜ਼ਾ ਜਿਸ ਨੂੰ ਦਿੱਤੀ ਗਈ ਸੀ ਰੇਪ ਦੇ ਇਲਜ਼ਾਮਾਂ ਤਹਿਤ, ਉਸ ਨੂੰ ਵਾਰ-ਵਾਰ ਪੈਰੋਲ ਦਾ ਦਿੱਤੇ ਜਾਣਾ, 12ਵੀਂ ਵਾਰ Ram Rahim ਜੇਲ੍ਹ ਤੋਂ ਬਾਹਰ ਹੈ। sgpc ਦੇ ਨਾਲ-ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਦੇ ਵੱਲੋਂ ਵੀ ਸਵਾਲ ਚੁੱਕੇ ਗਏ ਨੇ ਕਿ ਬੰਦੀ ਸਿੰਘ ਕਾਨੂੰਨ ਮੁਤਾਬਕ ਸਜ਼ਾ ਭੁਗਤ ਵੀ ਚੁੱਕੇ ਨੇ, ਪਰ ਹਾਲੇ ਵੀ ਉਹਨਾਂ ਨੂੰ ਜੇਲ੍ਹ ਤੋਂ ਰਿਹਾ ਨਹੀਂ ਕੀਤਾ ਜਾ ਰਿਹਾ।
ਗੁਰਮੀਤ Ram Rahim ਡੇਰਾ ਮੁਖੀ ਝੂਠੇ ਸੌਦੇ ਦਾ, ਜਿਹਨੂੰ ਬਾਰ-ਬਾਰ ਸਮੇਂ ਦੀ ਹਕੂਮਤ ਪੈਰੋਲ ਦਿੰਦੀ ਹੈ। ਇਹਨਾਂ ਨੂੰ ਇਹ ਗੱਲਾਂ ਭੁੱਲ ਜਾਂਦੀਆਂ ਕਿ ਜਿਨ੍ਹਾਂ ਨੇ ਇਸ ਭਾਰਤ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ, ਕਾਲੇ ਪਾਣੀ, ਫਾਂਸੀਆਂ ਦੇ ਰੱਸੇ ਚੁੰਮੇ, ਆਪਣੀਆਂ ਪ੍ਰਾਪਰਟੀਆਂ ਜਾਇਦਾਦਾਂ ਕੁਰਕ ਕਰਵਾਈਆਂ, ਤੇ ਉਹਦੇ ਬਾਵਜੂਦ ਵੀ ਉਹਨਾਂ ਦੇ ਹੱਕ ਦੇਣ ਵਾਸਤੇ ਤੇ ਇਹਨਾਂ ਦਾ ਧਿਆਨ ਨਹੀਂ ਹੈ। ਪਰ ਜਿੱਥੇ ਆ ਕੇ ਗੱਲ ਆਉਂਦੀ ਹੈ ਜਿਹੜਾ ਸਾਡੇ ਧਰਮ ਦੇ ਖਿਲਾਫ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਖਿਲਾਫ ਅਤੇ ਭੜਕਾਊ ਭਾਸ਼ਣ ਦੇਣ ਵਾਲਾ ਇਹ ਪਖੰਡੀ ਸਾਧ, ਨੂੰ ਬਾਰ-ਬਾਰ ਪੈਰੋਲ ਦਿੱਤੀ ਜਾਂਦੀ, ਜਦੋਂ ਕਿ ਬੰਦੀ ਸਿੱਖ ਆਪਣੀਆਂ ਸਜ਼ਾਵਾਂ ਭੁਗਤਣ ਤੋਂ ਬਾਅਦ ਵਿੱਚ ਵੀ ਅਜੇ ਵੀ ਜੇਲ੍ਹਾਂ ਵਿੱਚ ਬੰਦ ਨੇ। ਤੇ ਸਮੇਂ ਦੀ ਹਕੂਮਤ ਨੂੰ ਇਸ ਗੱਲ ਦਾ ਖਿਆਲ ਕਰਨਾ ਚਾਹੀਦਾ ਹੈ ਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਇੱਕ ਮੁੱਠ ਹੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਤਾਂ ਕਿ ਅਸੀਂ ਆਪਣੇ ਹੱਕ, ਆਪਣਾ ਘਰ ਵੀ ਲੈ ਸਕੀਏ। ਤੇ ਸਮੇਂ ਦੀਆਂ ਹਕੂਮਤਾਂ ਨੂੰ ਇਸ ਗੱਲ ਦਾ ਜਿਹੜਾ ਦੱਸਿਆ ਜਾਵੇ ਕਿ ਜਿੱਥੇ ਕਿਸਾਨਾਂ ਦੇ ਹੱਕ ਨੇ, ਜਿੱਥੇ ਭਾਰਤ ਦੇ ਘੱਟ ਗਿਣਤੀਆਂ ਦੇ ਹੱਕ ਨੇ, ਉਹਨਾਂ ਨੂੰ ਕੁਚਲਿਆ ਜਾ ਰਿਹਾ ਹੈ ਤੇ ਇਹੋ ਜਿਹੇ ਪਖੰਡੀਆਂ ਨੂੰ ਪੈਰੋਲ ਦੇ ਕੇ ਬਾਰ-ਬਾਰ ਸਿੱਖ ਕੌਮ ਨੂੰ ਚਿੜਾਇਆ ਜਾਂਦਾ ਹੈ। ਇਹਦੇ ਉੱਤੇ ਜਿਹੜਾ ਹੈ ਉਹ ਸੰਗਤਾਂ ਨੂੰ ਗੰਭੀਰ ਨੋਟਿਸ ਲੈਣਾ ਚਾਹੀਦਾ ਹੈ ਤੇ ਸਹਿਯੋਗ ਕਰਕੇ ਇਕਮੁੱਠ ਹੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ।
Ram Rahim ਨੂੰ ਸਿਰਸਾ ਭੇਜਣ ਤੇ ਸਾਬਕਾ ਸਿੱਟ ਮੁਖੀ ਨੇ ਵੀ ਸਵਾਲ ਚੁੱਕ ਦਿੱਤੇ ਨੇ। ਬੇਅਦਬੀ ਮਾਮਲੇ 'ਚ ਸਬੂਤਾਂ ਨਾਲ ਛੇੜਛਾੜ ਦਾ ਖਦਸ਼ਾ ਜਤਾਇਆ ਹੈ। ਆਰਐਸ ਖੱਟੜਾ ਨੇ ਕਿਹਾ ਕਿ ਸਿਰਸਾ ਡੇਰੇ 'ਚ ਸਬੂਤਾਂ ਨਾਲ ਛੇੜਛਾੜ ਹੋ ਸਕਦੀ ਹੈ। ਕਈ ਮਾਮਲਿਆਂ 'ਚ ਹਾਲੇ ਵੀ ਜਾਂਚ ਚੱਲ ਰਹੀ ਹੈ। ਦੱਸ ਦਈਏ ਕਿ ਰਣਬੀਰ ਸਿੰਘ ਖੱਟੜਾ, ਜਿਨ੍ਹਾਂ ਨੇ ਕਿਹਾ ਕਿ 2022 ਦੇ ਵਿੱਚ ਮੈਂ ਪੈਰੋਲ ਦਾ ਕੋਰਟ ਦੇ ਵਿੱਚ ਜਾ ਕੇ ਵਿਰੋਧ ਕੀਤਾ ਸੀ ਤੇ ਹੁਣ ਵੀ Ram Rahim ਦਾ ਸਿਰਸਾ ਆਉਣਾ ਸਹੀ ਨਹੀਂ ਹੈ, ਕਿਉਂਕਿ ਜਾਂਚ ਚੱਲ ਰਹੀ ਹੈ। ਸਿਰਸਾ ਡੇਰੇ 'ਚ ਸਬੂਤਾਂ ਦੇ ਨਾਲ ਛੇੜਛਾੜ ਹੋ ਸਕਦੀ ਹੈ ਤੇ ਬੇਅਦਬੀ ਮਾਮਲੇ ਦੇ ਵਿੱਚ ਸਬੂਤਾਂ ਨਾਲ ਛੇੜਛਾੜ ਦਾ ਖਦਸ਼ਾ ਸਾਬਕਾ ਸਿੱਟ ਮੁਖੀ ਰਣਬੀਰ ਸਿੰਘ ਖੱਟੜਾ ਦੇ ਵੱਲੋਂ ਜਤਾਇਆ ਜਾ ਰਿਹਾ ਹੈ। Ram Rahim ਕਿਉਂਕਿ ਇਹ ਪਹਿਲੀ ਵਾਰ ਹੈ ਜਦੋਂ ਉਮਰ ਕੈਦ ਦੀ ਸਜ਼ਾ ਤੋਂ ਬਾਅਦ ਜਾਂ 20 ਸਾਲ ਦੀ ਸਜ਼ਾ ਤੋਂ ਬਾਅਦ ਪਹਿਲੀ ਵਾਰ ਉਹ ਸਿਰਸਾ ਆ ਰਹੇ ਨੇ, ਡੇਰੇ ਦੇ ਵਿੱਚ ਪਹੁੰਚੇ ਨੇ, ਜਿਸ ਨੂੰ ਲੈ ਕੇ ਸਾਬਕਾ ਸਿੱਟ ਮੁਖੀ ਰਣਬੀਰ ਸਿੰਘ ਖੱਟੜਾ ਨੇ ਵੀ ਸਵਾਲ ਚੁੱਕ ਦਿੱਤੇ ਨੇ।
ਪਰ ਨਵੀਂ ਚੀਜ਼ ਜਿਹੜੀ ਕੋਈ ਵੀ ਨਹੀਂ ਲੈ ਰਿਹਾ, ਜਿਹੜੀ ਐਜ਼ ਇਨਵੈਸਟੀਗੇਟਿੰਗ ਅਫਸਰਸ ਸਾਡੇ, ਮੈਂ ਸਾਬਕਾ ਸਿੱਟ ਮੁਖੀ ਹਾਂ, ਸਾਡੇ ਕੇਸਿਸ ਡਿਫਰੈਂਟ ਸਟੇਜਸ ਦੇ ਉੱਤੇ ਕੋਰਟਸ ਦੇ ਵਿੱਚ ਨੇ। ਰਾਦਰ ਕਈ ਕੇਸਿਸ ਨੇ ਜਿਹੜੇ ਉਹ ਤਾਂ ਇਹਦੇ ਵਿੱਚ ਆਪਣੇ ਅੰਡਰ ਇਨਵੈਸਟੀਗੇਸ਼ਨ ਨੇ। ਹੁਣ ਦੇਖੋ, ਇੱਕ ਸਾਲ ਪਹਿਲਾਂ ਜਿਹੜਾ ਸਭ ਤੋਂ ਵੱਡੀ ਗੱਲ ਹੈ, ਮੈਨੂੰ ਹੋਰ ਕੋਈ ਆਬਜੈਕਸ਼ਨ ਨਹੀਂ, ਮੇਰਾ ਸਿਰਫ ਤੇ ਸਿਰਫ ਇੰਨਾ ਹੀ ਹੈ ਕਿ ਇੱਕ ਸਾਲ ਪਹਿਲਾਂ ਪਿਛਲੇ ਸਾਲ ਜਨਵਰੀ ਫੈਬਰੂਰੀ ਦੇ ਵਿੱਚ ਪ੍ਰਦੀਪ ਕਲੇਰ ਫੜਿਆ ਗਿਆ ਸੀ, ਜਿਹੜਾ ਕਿ ਇਹਨਾਂ ਦੇ ਯੂਥ ਜਿਹੜਾ ਵੀ ਇਹਨਾਂ ਦੀ ਕੋਈ ਜਥੇਬੰਦੀ ਹੈ, ਪੋਲੀਟੀਕਲ ਜਿਹੜੀ ਇਹਨਾਂ ਦੀ ਨੈਸ਼ਨਲ ਕਮੇਟੀ, ਸਰਕਾਰੀ ਗਵਾਹ ਬਾਅਦ ਚ ਬਣਿਆ, ਪਰ ਉਸ ਨੈਸ਼ਨਲ ਕਮੇਟੀ ਦਾ ਚੇਅਰਮੈਨ ਸੀ, ਪ੍ਰੈਜ਼ੀਡੈਂਟ ਸੀ ਇਹਨਾਂ ਦੀ ਦਾ, ਤੇ ਜਿਹੜੀ ਵੀ ਇਹਨਾਂ ਦੀ ਕੋਈ ਕਮੇਟੀ ਸੀ, ਤੇ ਉਹਦੇ ਵਿੱਚ ਉਹ ਬੰਦਾ 2000 I think 19 20 ਤੋਂ ਉਹ ਭਗੌੜਾ ਚੱਲ ਰਿਹਾ ਸੀ, ਤੇ he was the first person ਜਿਹੜਾ ਡੇਰੇ ਦਾ ਜਿਹੜਾ ਕਿ ਅੰਦਰਲਾ ਫੜਿਆ ਗਿਆ ਸੀ ਲਾਸਟ ਈਅਰ।
ਸਰਕਾਰੀ ਗਵਾਹ ਵੀ ਹੈ ਹੁਣ। ਹੂੰ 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 ਜੀ। ਹੂੰ
ਤੇ ਉਸ ਤੋਂ ਬਾਅਦ ਉਹਨੇ ਤਫਤੀਸ਼ ਦੇ ਦਰਮਿਆਨ ਬਿਆਨ ਦਿੱਤੇ ਤੇ ਸਬਸੀਕੁਐਂਟਲੀ ਉਹਨੇ ਆਪਦਾ ਬਿਆਨ ਆਪਣੇ ਜੱਜ ਸਾਹਿਬ ਦੇ ਸਾਹਮਣੇ ਆਪਣਾ ਇੱਕ 64 ਦਾ ਬਿਆਨ ਦਿੱਤਾ, ਜਿਹਦੇ ਵਿੱਚ ਉਹਨੇ ਗੁਫਾ ਦੇ ਰਾਜ਼ ਖੋਲੇ, ਕਿਵੇਂ ਉੱਥੇ ਕਨਸਪੀਰੇਸੀ ਹੈਚ ਹੋਈ, ਕਿਵੇਂ ਉੱਥੇ Ram Rahim, ਹਨੀਪ੍ਰੀਤ, ਗੁਲਾਬੂ ਐਂਡ ਇਹ 7-8 ਬੰਦੇ ਉਸ ਸਮੇਂ ਲੇਟ ਮਹਿੰਦਰਪਾਲ, ਇਹ ਸਾਰੇ ਸੀ।
ਹੂੰ ਜੀ। ਹੂੰ ਹੂੰ
ਤਾਂ ਪਹਿਲੀ ਵਾਰੀ ਜਿਹੜਾ ਮਤਲਬ ਜਿਹਨੂੰ ਕਹਿੰਦਾ ਆਈ ਵਿਟਨੈਸ ਜਾਂ ਜਿਹੜੇ ਬੰਦੇ ਨੇ ਇਸ ਚੀਜ਼ ਨੂੰ ਦੱਸਿਆ ਵੀ ਹਾਂ ਮੇਰੇ ਸਾਹਮਣੇ ਹੋਇਆ, ਆਈ ਵਿਟਨੈਸ ਲਾ ਲਓ ਜਾਂ ਉਹਨੂੰ ਕਨਫੈਸ਼ਨ ਲਾ ਲਓ, ਉਹਦੇ ਕਨਫੈਸ਼ਨ ਦੇ ਉੱਤੇ ਮਤਲਬ ਇੱਕ ਸਾਲ ਹੋ ਚੱਲਿਆ, ਉਹਨੂੰ ਅੱਗੇ ਜਿਹੜੀ ਮਤਲਬ ਹਨੀਪ੍ਰੀਤ ਨੂੰ ਲਾ ਲਓ ਜਾਂ ਗੁਰਮੀਤ Ram Rahim ਨੂੰ ਲਾ ਲਓ, ਇਹਨਾਂ ਦੀ ਪੁੱਛਗਿੱਛ ਕਰਨੀ ਔਰ ਉਸ ਜਗ੍ਹਾ ਦੀ ਮੁਆਇਨਾ ਕਰਨਾ, ਉਸ ਜਗ੍ਹਾ ਦਾ ਜਿੱਥੇ ਇਹ ਗੱਲਬਾਤ ਕਿਵੇਂ ਜਿੱਥੇ Ram Rahim ਬੈਠਾ ਸੀ ਗੁਫਾ 'ਚ, ਉਹ ਗੁਫਾ, ਉਹ Ram Rahim ਨਾਲ ਬੈਠਣਾ, ਉਹਦੇ ਨਾਲ ਹਨੀ ਵੀ ਹੋਣਾ, ਬਾਕੀ ਕਿੱਥੇ ਖੜੇ ਸੀ, ਉਹ ਸਾਰਾ creation of scene of crime the visit ਕਰਨਾ, ਸੀਨ ਆਫ ਕ੍ਰਾਈਮ the creation ਕਰਨਾ, ਉਹ ਸਾਰੀਆਂ ਦੇ ਨਾਲ ਹੁਣ ਇਹਦੇ ਜਾਣ ਨਾਲ ਛੇੜਛਾੜ ਹੋ ਸਕਦੀ ਹੈ, ਹੋਊਗੀ, ਉਹ ਛੇੜਛਾੜ ਹੋ ਸਕਦੀ ਹੈ।
ਹੂੰ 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 ਹੂੰ
That means ਅਸੀਂ ਇੱਕ ਕਾਨੂੰਨ ਨਹੀਂ ਹੋਰ ਉਲੰਘਣਾ ਕਰ ਰਹੇ ਹਾਂ। ਤਾਂ ਉਸ ਐਂਗਲ ਤੋਂ ਇਹ ਜਿਹੜਾ Ram Rahim ਦਾ ਰਾਮ ਇੱਕ ਇੱਕ ਸੈਕਿੰਡ, Ram Rahim ਦਾ ਉਸ ਐਂਗਲ ਤੇ ਸਰਸਾ ਦੇ ਵਿੱਚ ਜਾਣਾ ਤੇ ਉਹ ਗੁਫਾ ਦੇ ਵਿੱਚ ਜਾਣਾ, ਉਸ ਜਗ੍ਹਾ ਦੇ ਉੱਥੇ ਜਿਹੜੇ ਸਾਡੇ ਬੰਦੇ ਨੇ ਉਹਨਾਂ ਨਾਲ, ਜਿਹੜੇ ਹੋਰ ਇਹਦੇ ਕੋ ਐਕਿਊਜ਼ਡ ਨੇ ਉਹਨਾਂ ਨਾਲ ਕਰਨਾ, ਇਹ ਚੀਜ਼ ਜਿਹੜੀ ਹੈ ਇਹ ਜ਼ਰੂਰ ਬੈਡ ਇਨ ਲਾਅ।
ਨਹੀਂ, ਖੱਟੜਾ ਜੀ, ਤੁਹਾਡੇ ਵੱਲੋਂ ਜ਼ਿਕਰ ਕੀਤਾ ਗਿਆ ਹੈ ਕਿ ਜੀ।
ਇਹ ਚੀਜ਼ ਮਤਲਬ ਏਜੰਸੀਆਂ ਨੂੰ ਜਿਹੜੀਆਂ ਮੌਜੂਦਾ ਸਿੱਟ ਨੇ ਜਾਂ ਨੇ, ਇਹਨਾਂ ਨੂੰ ਇਸ ਚੀਜ਼ ਦਾ ਲੈਣਾ ਪੈਣਾ ਹੈ ਵੀ ਉਸ ਪੱਖੋਂ ਇਹ ਗਲਤ ਜੀ।
ਹੂੰ ਹੂੰ
ਡਾਕਟਰ BR Ambedkar ਦੇ ਅਪਮਾਨ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਸੜਕਾਂ ਤੇ ਸੰਗਰਾਮ ਨਜ਼ਰ ਆ ਰਿਹਾ ਹੈ। ਪੰਜਾਬ ਦੇ ਕਈ ਸ਼ਹਿਰਾਂ 'ਚ ਅੱਜ ਬੰਦ ਦਾ ਅਸਰ ਦੇਖਣ ਨੂੰ ਮਿਲਿਆ। ਜਲੰਧਰ, ਹੁਸ਼ਿਆਰਪੁਰ, ਮੋਗਾ 'ਚ ਬੰਦ ਦਾ ਪੂਰਾ ਅਸਰ ਹੈ। ਲੁਧਿਆਣਾ ਦੇ ਬਾਜ਼ਾਰ ਵੀ ਬੰਦ ਨੇ। ਦਲਿਤ ਭਾਈਚਾਰੇ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਡਾਕਟਰ BR Ambedkar ਦੀ ਮੂਰਤੀ ਨਾਲ ਛੇੜਛਾੜ ਦਾ ਵਿਰੋਧ ਕੀਤਾ ਜਾ ਰਿਹਾ ਹੈ ਪੰਜਾਬ ਭਰ ਦੇ ਵਿੱਚ ਤੇ ਇਸੇ ਨੂੰ ਲੈ ਕੇ ਬੰਦ ਦੀ ਕਾਲ ਦਿੱਤੀ ਗਈ ਸੀ। ਜਿੱਥੇ ਬੀਤੇ ਕੱਲ ਅੰਮ੍ਰਿਤਸਰ ਸ਼ਹਿਰ ਬੰਦ ਰਿਹਾ, ਉੱਥੇ ਅੱਜ ਜਲੰਧਰ ਦੇ ਵਿੱਚ ਵੀ ਬੰਦ ਦਾ ਪੂਰਾ ਅਸਰ ਦੇਖਣ ਨੂੰ ਮਿਲਿਆ ਹੈ ਤੇ ਪ੍ਰਦਰਸ਼ਨਕਾਰੀਆਂ ਨੇ ਬੈਂਕਾਂ ਨੂੰ ਬੰਦ ਕਰਵਾ ਦਿੱਤਾ, ਸ਼ਰਾਬ ਦੇ ਠੇਕੇ ਬੰਦ ਕਰਵਾਏ। ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸ਼ਹਿਰ ਸ਼ਹਿਰ ਦਲਿਤ ਭਾਈਚਾਰੇ ਦਾ ਪ੍ਰਦਰਸ਼ਨ ਹੈ, ਜਿੱਥੇ ਬੀਜੇਪੀ ਦੇ ਵੱਲੋਂ ਵੀ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਮੌਨ ਵਰਤ ਕੀਤਾ ਜਾ ਰਿਹਾ ਹੈ, ਉੱਥੇ ਦੂਜੇ ਪਾਸੇ ਦਲਿਤ ਭਾਈਚਾਰੇ ਦੇ ਵੱਲੋਂ ਕਈ ਸ਼ਹਿਰਾਂ ਦੇ ਵਿੱਚ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦੇ ਵਿੱਚ ਜਲੰਧਰ, ਲੁਧਿਆਣਾ, ਹੁਸ਼ਿਆਰਪੁਰ ਸਮੇਤ ਮੋਗਾ ਅਤੇ ਕਈ ਸ਼ਹਿਰ ਸ਼ਾਮਲ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬੰਦ ਦਾ ਅਸਰ ਕੀ ਹੈ। ਡਾਕਟਰ BR Ambedkar ਦੀ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਅੰਮ੍ਰਿਤਸਰ ਦੇ ਵਿੱਚ ਹੈਰੀਟੇਜ ਸਟਰੀਟ ਦੇ ਵਿੱਚ ਇੱਕ ਨੌਜਵਾਨ ਡਾਕਟਰ BR Ambedkar ਦੇ ਬੁੱਤ ਦੇ ਉੱਤੇ ਚੜ੍ਹ ਗਿਆ, ਥੌੜੀਆਂ ਦੇ ਨਾਲ ਵਾਰ ਕਰਨ ਲੱਗਿਆ। ਥੌੜੀਆਂ ਦੇ ਨਾਲ ਉਸਨੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਦਲਿਤ ਭਾਈਚਾਰੇ ਦੇ ਵਿੱਚ ਰੋਸ ਹੈ ਅਤੇ ਇਸੇ ਨੂੰ ਲੈ ਕੇ ਅੱਜ ਬੰਦ ਦੀ ਕਾਲ ਦਿੱਤੀ ਗਈ। ਪੰਜਾਬ ਭਰ ਦੇ ਵਿੱਚ ਪ੍ਰਦਰਸ਼ਨ ਹੋ ਰਹੇ ਨੇ। ਲੁਧਿਆਣਾ ਦੇ ਬਾਜ਼ਾਰ ਬੰਦ ਨੇ। ਜਲੰਧਰ 'ਚ ਵੱਡਾ ਅਸਰ ਦੇਖਣ ਨੂੰ ਮਿਲਿਆ ਹੈ। ਮੋਗਾ ਤੇ ਹੁਸ਼ਿਆਰਪੁਰ 'ਚ ਵੀ ਅਜਿਹੀਆਂ ਹੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਦੁਕਾਨਾਂ ਬੰਦ ਨੇ, ਬਾਜ਼ਾਰ ਬੰਦ ਨੇ। ਜਿਹੜੇ ਦੁਕਾਨਾਂ ਖੁੱਲੀਆਂ ਸੀ ਉਹਨਾਂ ਨੂੰ ਵੀ ਬੰਦ ਕਰਵਾਇਆ ਗਿਆ ਹੈ। ਤੇ ਉਧਰ ਜਲੰਧਰ 'ਚ ਬੰਦ ਦਾ ਪੂਰਾ ਅਸਰ ਦੇਖਣ ਨੂੰ ਮਿਲਿਆ ਤੇ ਇੱਥੇ ਪ੍ਰਦਰਸ਼ਨਕਾਰੀਆਂ ਨੇ ਬੈਂਕ ਬੰਦ ਕਰਵਾ ਦਿੱਤਾ, ਸ਼ਰਾਬ ਦੇ ਠੇਕੇ ਨੂੰ ਵੀ ਬੰਦ ਕਰਵਾਇਆ। ਦਲਿਤ ਭਾਈਚਾਰੇ ਨੇ ਪੂਰੇ ਸ਼ਹਿਰ ਦੇ ਵਿੱਚ ਮਾਰਚ ਕੀਤਾ। ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਦਿਖਾ ਰਹੇ ਹਾਂ, ਜਿੱਥੇ ਸੜਕਾਂ ਤੇ ਉਤਰੇ ਨੇ ਪ੍ਰਦਰਸ਼ਨਕਾਰੀ। ਤਾਂ ਇਸ ਦੌਰਾਨ ਸ਼ਰਾਬ ਦਾ ਠੇਕਾ ਖੁੱਲ੍ਹਾ ਸੀ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਸ਼ਰਾਬ ਦਾ ਠੇਕਾ ਬੰਦ ਕਰਵਾ ਦਿੱਤਾ ਗਿਆ। ਇਸ ਤੋਂ ਬਾਅਦ ਪ੍ਰਦਰਸ਼ਨਕਾਰੀ ਬੈਂਕ ਪਹੁੰਚਦੇ ਨੇ ਤੇ ਬੈਂਕ ਨੂੰ ਵੀ ਬੰਦ ਕਰਵਾ ਦਿੱਤਾ ਜਾਂਦਾ ਹੈ। ਤਾਂ ਹੱਥਾਂ ਦੇ ਵਿੱਚ ਝੰਡੇ ਨੇ, ਦਲਿਤ ਭਾਈਚਾਰੇ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਜਲੰਧਰ ਦੀਆਂ ਨੇ, ਜਿੱਥੇ ਸ਼ਰਾਬ ਦੇ ਠੇਕੇ ਤੋਂ ਲੈ ਕੇ ਬੈਂਕ ਤੱਕ ਬੰਦ ਕਰਵਾ ਦਿੱਤੇ ਗਏ ਨੇ, ਦੁਕਾਨਾਂ ਬੰਦ ਨੇ, ਬਾਜ਼ਾਰ ਬੰਦ ਨੇ। ਤਾਂ ਅੱਜ ਬੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ ਤੇ ਪ੍ਰਦਰਸ਼ਨਕਾਰੀ ਸੜਕਾਂ ਤੇ ਨੇ ਤੇ ਬੰਦ ਕਰਵਾ ਰਹੇ ਨੇ। ਤਸਵੀਰਾਂ ਦੇ ਵਿੱਚ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਵੀ ਹੋ ਰਹੀ ਹੈ ਤੇ ਥੋੜੀ ਬਹਿਸ ਵੀ ਹੋ ਰਹੀ ਹੈ।
ਜੀ, ਉਹਨਾਂ ਨੂੰ ਕੋਲ ਹੋਣਾ ਚਾਹੀਦਾ। ਜੀ, ਉਹਨਾਂ ਨੂੰ ਕੋਲ ਹੋਣਾ ਚਾਹੀਦਾ।
ਠੀਕ ਹੈ ਸਰ,
ਉਹ ਠੀਕ ਹੈ ਸਰ, ਠੀਕ ਹੈ, ਹੋ ਗਿਆ।
ਸੀਮਾ ਤੇਰੀ ਸੋਚ ਤੇ
ਜਿਹੜਾ ਉਹ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ambedkar ਜੀ ਦੀ ਲਗਾਤਾਰ ਕੀਤੀ ਹੋਈ ਘਾਲਣਾ ਦੀ ਬਦੌਲਤ ਹੋਇਆ। ਇਹੀ ਕਾਰਨ ਹੈ ਕਿ ਜਦੋਂ ਉਹਨਾਂ ਦੇ ਪ੍ਰਤੀ ਕੋਈ ਵੀ ਉਂਗਲੀ ਚੁੱਕਦਾ ਆ ਜਾਂ ਕੋਈ ਕਿੰਤੂ ਪਰੰਤੂ ਕਰਦਾ ਜਾਂ ਉਹਨਾਂ ਦੇ ਅਪਮਾਨ ਕਰਦਾ ਆ, ਤੇ ਸਮਾਜ ਜਿਹੜਾ ਆ ਉਹ ਇਕਜੁੱਟ ਹੋ ਕੇ ਸੜਕਾਂ ਤੇ ਉਤਰ ਕੇ ਉਸ ਦਾ ਵਿਰੋਧ ਕਰਦਾ। ਦੇਖੋ, ਅੱਜ ਦਾ ਜਿਹੜਾ ਬੰਦ ਹੈ ਉਹ ਜਲੰਧਰ, ਲੁਧਿਆਣਾ, ਫਗਵਾੜਾ, ਹੁਸ਼ਿਆਰਪੁਰ, ਭੋਗਪੁਰ, ਅਣਗਿਣਤ ਜਗ੍ਹਾ ਦੇ ਉੱਤੇ ਅੱਜ ਬੰਦ ਹੈ ਔਰ ਪੁਲਿਸ ਆਲੇ ਦੁਆਲੇ ਖੜੀ ਹੈ, ਕਿਉਂਕਿ ਅਸੀਂ ਖੁਦ ਬਹੁਤ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ। ਬੜੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਅਪੀਲ ਕਰ ਰਹੇ ਹਾਂ, ਦੁਕਾਨਦਾਰ ਭਰਾਵਾਂ ਨੂੰ ਵੀ ਅਪੀਲ ਇਹੀ ਕਰ ਰਹੇ ਹਾਂ ਕਿ ਭਾਈ 2, 4, 5 ਘੰਟੇ ਦੇ ਨਾਲ ਕੋਈ ਤੁਹਾਡਾ ਨੁਕਸਾਨ ਬਹੁਤੀ ਸੇਲ ਦਾ ਨਹੀਂ ਹੋਣਾ। 5 ਵਜੇ ਇਹ ਸਾਰਾ ਬੰਦ ਜਿਹੜਾ ਖੁੱਲ ਜਾਣਾ ਹੈਗਾ। ਜਿਹੜੇ ਗ੍ਰਾਹਕ ਰੁਕੇ ਹੋਏ ਉਹਨਾਂ ਨੇ 5 ਵਜੇ ਤੋਂ ਬਾਅਦ ਸ਼ਾਪਿੰਗ ਕਰ ਲੈਣਗੇ, ਕੱਲ੍ਹ ਕਰ ਲੈਣਗੇ। ਅੱਜ ਸਾਡਾ ਤੁਸੀਂ ਇਸ ਗੱਲ ਦੇ ਉੱਤੇ ਪੂਰਨ ਸਹਿਯੋਗ ਦੇਵੋ।
ਸਟੇਜ ਜਿਹੜੀ ਹੈ ਉਹ ਲਗਾ ਦਿੱਤੀ ਗਈ ਹੈ। ਦੇਖ ਸਕਦੇ ਹੋ ਕਿ ਇੱਥੇ ਸਟੇਜ ਜਿਹੜੀ ਆ ਉਹ ਲਗਾਉਣ ਦੀ ਜਿਹੜੀ ਤਿਆਰੀ ਉਹ ਕੀਤੀ ਜਾ ਰਹੀ ਹੈ, ਪਰ ਦੂਸਰੇ ਪਾਸੇ ਇੱਕ ਪੋਸਟਰ ਵੀ ਲਗਾਇਆ ਗਿਆ ਜਿਸ ਦੇ ਵਿੱਚ ਸੰਵਿਧਾਨ ਬਚਾਓ ਮੋਰਚਾ ਮੈਦਾਨ ਮੇ। ਤਾਂ ਇਸ ਨੂੰ ਲੈ ਕੇ ਲੁਧਿਆਣਾ ਬੰਦ ਦੀ ਜਿਹੜੀ ਕਾਲ ਆ ਉਹ ਦਿੱਤੀ ਗਈ ਹੈ। ਤਾਂ ਜਿਹੜੇ ਕਿਹਾ ਜਾ ਸਕਦਾ ਲੀਡਰ ਨੇ, ਜਿਹੜੇ ਆਗੂ ਨੇ, ਉਹਨਾਂ ਨੇ ਲੁਧਿਆਣਾ ਬੰਦ ਦੀ ਕਾਲ ਦਿੱਤੀ ਸੀ। ਘੰਟਾ ਘਰ ਦੇ ਨਜ਼ਦੀਕ ਇਕੱਠੇ ਹੋਣਾ, ਉਸ ਤੋਂ ਪਹਿਲਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਜਿਹੜਾ ਮੌਕੇ ਤੇ ਤੈਨਾਤ ਕਰ ਦਿੱਤਾ ਗਿਆ ਹੈ। ਤਾਂ ਜਿਹੜੇ ਪੁਲਿਸ ਦੇ ਜਵਾਨ ਨੇ ਉਹ ਮੌਕੇ ਤੇ ਮੌਜੂਦ ਹੈਗੇ ਨੇ। ਉਹਨਾਂ ਦੇ ਵੱਲੋਂ ਇਸ ਸਥਿਤੀ ਨੂੰ ਕੰਟਰੋਲ ਕਰਨ ਦੇ ਲਈ ਜਿਹੜਾ ਮੌਕੇ ਤੇ ਡਿਊਟੀਆਂ ਜਿਹੜੀਆਂ ਉਹਨਾਂ ਦੀਆਂ ਲੱਗ ਚੁੱਕੀਆਂ ਨੇ। ਪਰ ਦੂਸਰੇ ਪਾਸੇ ਬਾਜ਼ਾਰਾਂ ਦੀ ਗੱਲ ਕਰੀਏ ਤਾਂ ਆਮ ਤੌਰ ਤੇ 10:30, 11 ਵਜੇ ਦੇ ਕਰੀਬ ਇਹ ਬਾਜ਼ਾਰ ਜਿਹੜੇ ਆ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਆ। ਘੰਟਾ ਘਰ ਨਜ਼ਦੀਕ ਜਿਹੜੀਆਂ ਦੁਕਾਨਾਂ ਨੇ ਉਹ ਖੁੱਲ੍ਹਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਦੂਰ ਤੱਕ ਦੇਖ ਸਕਦੇ ਹੋ ਕਿ ਅੱਜ ਜਿਹੜੀ ਹੈ ਲੁਧਿਆਣਾ ਬੰਦ ਦੀ ਕਾਲ ਤੇ ਘੰਟਾ ਘਰ ਦੇ ਨਜ਼ਦੀਕ ਜਿਹੜੀਆਂ ਦੁਕਾਨਾਂ ਨੇ ਉਹ ਜ਼ਰੂਰ ਬੰਦ ਨੇ, ਪਰ ਦੂਸਰੇ ਪਾਸੇ ਦੁਕਾਨਦਾਰ ਸਸਪੈਂਸ 'ਚ ਨੇ। ਦੁਕਾਨਦਾਰ ਆਪਣੀਆਂ ਦੁਕਾਨਾਂ ਦੇ ਬਾਹਰ ਨੇ ਕਿ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਹੈ, ਇਹ ਖਤਮ ਹੋਣ ਤੋਂ ਬਾਅਦ ਆਪਣੀਆਂ ਦੁਕਾਨਾਂ ਖੋਲਣਗੇ। ਸਮਰਥਨ ਦੀ ਜਿਹੜੀ ਗੱਲ ਹੈ ਉਹ ਸਮਾਜ ਦੇ ਆਗੂਆਂ ਨੇ ਜਿਹੜੀ ਮੰਗੀ ਸੀ, ਕਿਹਾ ਸੀ ਕਿ ਦੁਕਾਨਦਾਰ, ਫੈਕਟਰੀ ਮਾਲਕ ਉਹਨਾਂ ਦਾ ਸਮਰਥਨ ਕਰਨ, ਉਹਨਾਂ ਦੇ ਹੱਕ ਦੇ ਵਿੱਚ ਅੱਜ ਜਿਹੜਾ ਉਹਨਾਂ ਦਾ ਸਾਥ ਦੇਣ, ਤਾਂ ਇਹ ਪ੍ਰਦਰਸ਼ਨ ਦੀ ਜਿਹੜੀ ਕਾਲ ਆ ਦਿੱਤੀ ਗਈ ਹੈ। ਕਿਤੇ ਨਾ ਕਿਤੇ ਜਿਹੜਾ ਆਰੋਪੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਜਿਹੜੀ ਮੰਗ ਕੀਤੀ ਹੈ ਤੇ ਕਿਹਾ ਜਾ ਰਿਹਾ ਕਿ ਸੰਵਿਧਾਨ ਬਚਾਓ ਮੋਰਚਾ ਦੇ ਬੈਨਰ ਤਲੇ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਹੈਗੀਆਂ ਨੇ, ਦਲਿਤ ਸਮਾਜ ਦੇ ਆਗੂ ਨੇ, ਉਹ ਕਿਤੇ ਨਾ ਕਿਤੇ ਉਹਨਾਂ ਨੇ ਜਿਹੜੀ ਹੈ ਲੁਧਿਆਣਾ ਬੰਦ ਦੀ ਜਿਹੜੀ ਕਾਲ ਦਿੱਤੀ ਆ, ਤਾਂ ਉਸੇ ਕਾਲ ਦੇ ਮੱਦੇਨਜ਼ਰ ਲੁਧਿਆਣਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ।
ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਦਲਿਤ ਸਮਾਜ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਹੈ। ਅਗਰ ਮੋਗਾ ਦੀ ਗੱਲ ਕੀਤੀ ਜਾਵੇ ਤਾਂ ਮੋਗਾ ਦੇ ਵਿੱਚ ਵੀ ਬੰਦ ਦੀ ਕਾਲ ਹੈ ਔਰ ਬਾਜ਼ਾਰ ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਬੰਦ ਹੈ ਔਰ ਦਲਿਤ ਸਮਾਜ ਵੱਲੋਂ ਜਿਹੜਾ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਹੈ, ਕਿਉਂਕਿ ਜੋ 26 ਜਨਵਰੀ ਨੂੰ ਅੰਮ੍ਰਿਤਸਰ ਦੇ ਵਿੱਚ ਇੱਕ ਆਕਾਸ਼ ਨਾਮ ਦੇ ਸ਼ਖਸ ਵੱਲੋਂ ਬਾਬਾ ਸਾਹਿਬ ambedkar ਦੀ ਮੂਰਤੀ ਦੇ ਨਾਲ ਛੇੜਛਾੜ ਕੀਤੀ ਹੈ, ਤੋੜਫੋੜ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਸ ਦੇ ਰੋਸ ਵਜੋਂ ਅੱਜ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ, ਚਾਹੇ ਜਲੰਧਰ ਹੋਵੇ, ਚਾਹੇ ਹੁਸ਼ਿਆਰਪੁਰ ਹੋਵੇ, ਮੋਗਾ ਹੋਵੇ, ਲੁਧਿਆਣਾ ਹੋਵੇ, ਉੱਥੇ ਬੰਦ ਦੀ ਕਾਲ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਅੱਜ ਦਲਿਤ ਸਮਾਜ, ਦਲਿਤ ਭਾਈਚਾਰਾ ਔਰ ਹੋਰ ਵੀ ਕਈ ਜਥੇਬੰਦੀਆਂ ਜਿਹੜੀਆਂ ਰੋਸ ਮਾਰਚ ਕੱਢ ਰਹੀਆਂ ਔਰ ਪੰਜਾਬ ਦੇ ਕਈ ਜ਼ਿਲ੍ਹਿਆਂ ਦੀ ਬੰਦ ਦੀ ਕਾਲ ਦਿੱਤੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਅਸੀਂ ਇਸ ਟਾਈਮ ਮੌਜੂਦ ਹਾਂ ਮੋਗਾ ਦੇ ਮੇਨ ਬਾਜ਼ਾਰ ਦੇ ਵਿੱਚ ਔਰ ਮੇਨ ਬਾਜ਼ਾਰ ਦੇ ਵਿੱਚ ਜ਼ਿਆਦਾਤਰ ਦੁਕਾਨਾਂ ਜਿਹੜੀਆਂ ਬੰਦ ਨਜ਼ਰ ਆ ਰਹੀਆਂ ਔਰ ਤੁਸੀਂ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਪਿੱਛੇ ਪੁਲਿਸ ਜਿਹੜੀ ਹੈ ਉਹ ਅੱਗੇ ਆ ਰਹੀ ਹੈ ਔਰ ਉਹਦੇ ਪਿੱਛੇ ਵੱਡੀ ਗਿਣਤੀ ਦੇ ਵਿੱਚ ਦਲਿਤ ਸਮਾਜ ਦੇ ਲੋਕ ਹੈ, ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਲੋਕ ਹੈ, ਉਹ ਆ ਰਹੇ ਨੇ। ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਕਿਉਂਕਿ ਜਿਸ ਤਰ੍ਹਾਂ ਬਾਬਾ ਸਾਹਿਬ ambedkar ਜੀ ਦੀ ਪ੍ਰਤਿਮਾ ਦੇ ਨਾਲ ਛੇੜਛਾੜ ਕੀਤੀ ਹੈ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਉਸ ਦੇ ਵਜੋਂ ਹਰ ਸਮਾਜ, ਹਰ ਵਰਗ ਦੇ ਵਿੱਚ ਇੱਕ ਰੋਸ਼ ਹੈ। ਰੋਸ਼ ਦੇ ਵਜੋਂ ਜਿਹੜਾ ਅੱਜ ਬੰਦ ਦੀ ਕਾਲ ਦਿੱਤੀ ਗਈ ਹੈ। ਮੋਗਾ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਦਲਿਤ ਸਮਾਜ ਦੇ ਲੋਕ, ਵੱਖ-ਵੱਖ ਜਥੇਬੰਦੀਆਂ ਦੇ ਲੋਕ ਹੈ ਜਿਹੜੇ ਉਹ ਇੱਕ ਰੋਸ ਮਾਰਚ ਕੱਢ ਰਹੇ ਆ ਔਰ ਇਹ ਰੋਸ ਮਾਰਚ ਮੋਗਾ ਦੇ ਸ਼ਹਿਰ ਦੇ ਅੰਦਰੋਂ ਹੁੰਦਾ ਹੋਇਆ ਬੱਸ ਸਟੈਂਡ ਤੇ ਜਾਏਗਾ ਔਰ ਡੀਸੀ ਸਾਹਿਬ ਨੂੰ ਇੱਕ ਮੈਮੋਰੈਂਡਮ ਵੀ ਦਿੱਤਾ ਜਾਏਗਾ। ਮੰਗ ਕੀਤੀ ਜਾ ਰਹੀ ਹੈ ਕਿ ਜਿਹੜਾ ਆਕਾਸ਼ ਹੈ, ਆਕਾਸ਼ ਹਾਲਾਂਕਿ ਮੋਗਾ ਦੇ ਪਿੰਡ ਧਰਮਕੋਟ ਦਾ ਰਹਿਣ ਵਾਲਾ ਹੈ, ਉਹਦੇ ਪਰਿਵਾਰ ਨੇ ਦੱਸਿਆ ਸੀ 2 ਸਾਲ ਦੁਬਈ ਰਿਹਾ, ਦੁਬਈ ਰਹਿਣ ਤੋਂ ਬਾਅਦ ਉਹ ਅੰਮ੍ਰਿਤਸਰ ਕਿਰਾਏ ਦੇ ਮਕਾਨ ਤੇ ਰਹਿਣ ਲੱਗ ਗਿਆ ਸੀਗਾ। ਉਸ ਦੀ ਮੰਗ ਕੀਤੀ ਜਾ ਰਹੀ ਹੈ ਕਿ ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਔਰ ਉਹਦੇ ਪਿੱਛੇ ਆਖਿਰ ਉਹਦੇ ਪਿੱਛੇ ਹੈ ਕੌਣ, ਕਿਉਂਕਿ ਕਿਸ ਤਰ੍ਹਾਂ ਦੀ ਸਾਜ਼ਿਸ਼ ਦੇ ਤਹਿਤ ਉਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹਦੇ ਪਿੱਛੇ ਕੌਣ ਹੈ, ਇਸ ਚੀਜ਼ ਦੀ ਵੀ ਮੰਗ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਉਹ ਸਮਾਜ ਦੇ ਲੋਕ, ਵੱਖ-ਵੱਖ ਜਥੇਬੰਦੀਆਂ ਦੇ ਲੋਕ ਆ ਜਿਹੜੇ ਰੋਸ ਮਾਰਚ ਕੱਢ ਲਿਆ। ਇਹਨਾਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਆ, ਕੀ ਕਹਿਣਾ ਇਹਨਾਂ ਦਾ, ਕੀ ਕਹਿਣਾ ਚਾਹੁੰਦੇ ਨੇ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਵੱਡੀ ਗਿਣਤੀ 'ਚ ਰੋਸ ਮਾਰਚ ਕੱਢਿਆ, ਵੱਡੀ ਗਿਣਤੀ 'ਚ ਰੋਸ ਮਾਰਚ ਕੱਢਿਆ ਜਾ ਰਿਹਾ, ਕੀ ਕਹਿ ਰਹੇ ਹੋ?
ਹਾਂਜੀ, ਅਸੀਂ ਅੱਜ ਮੋਗਾ ਬੰਦ ਕੀਤਾ, ਉਹਦਾ ਕਾਰਨ ਇਹ ਹੈ ਜੋ 26 ਜਨਵਰੀ ਨੂੰ 26 ਜਨਵਰੀ ਨੂੰ ਅੰਮ੍ਰਿਤਸਰ ਵਿਖੇ ਜੋ ਬਾਬਾ ਸਾਹਿਬ ਭੀਮ ਰਾਵ ਜੀ ਦੀ ਪ੍ਰਤਿਮਾ ਨੂੰ ਤੋੜਿਆ ਗਿਆ, ਉਹਦੇ ਰੋਸ ਵਜੋਂ ਆ ਉਸ ਗੰਦੇ ਅਨਸਰ ਨੂੰ ਵੱਧ ਤੋਂ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਜੋ ਸਾਡੇ ਦਲਿਤ ਭਾਈਚਾਰੇ ਨੂੰ ਸ਼ਾਂਤੀ ਮਿਲ ਸਕੇ। ਬਹੁਤ ਵੱਡਾ ਇਹ ਸਾਡੇ ਆਤਮਾ ਨਾਲ ਧੱਕਾ ਕੀਤਾ। ਜਦੋਂ ਸੰਵਿਧਾਨ ਲਾਗੂ ਹੋਇਆ 26 ਜਨਵਰੀ ਨੂੰ, ਉਸੇ ਦਿਨ ਸੰਵਿਧਾਨ ਲਿਖਿਆ ਬਾਬਾ ਸਾਹਿਬ ambedkar ਜੀ ਨੇ, ਉਸੇ ਦਿਨ ਬਾਬਾ ਸਾਹਿਬ ਦੇ ਹਥੌੜਿਆਂ ਨਾਲ ਜੋ ਅੰਮ੍ਰਿਤਸਰ ਵਿਖੇ ਪ੍ਰਤਿਮਾ ਤੇ ਹਮਲਾ ਕੀਤਾ, ਅਸੀਂ ਘੋਰ ਸ਼ਬਦਾਂ ਵਿੱਚ ਉਹਦੀ ਨਿੰਦਾ ਕਰਦੇ ਹਾਂ।
ਕਿਸ ਤਰ੍ਹਾਂ ਦੀ ਸਜ਼ਾ ਸਮਝਦੇ ਹੋ ਦੇਣੀ ਚਾਹੀਦੀ?
ਅਸੀਂ ਤਾਂ ਚਾਹੁੰਦੇ ਹਾਂ ਉਹਨੂੰ ਜਿਹੜੇ ਪਿੱਛੇ ਸਾਜ਼ਿਸ਼ ਕਰਤਾ ਲੋਕ ਹੈ, ਜਿਨ੍ਹਾਂ ਨੇ ਉਹਨੂੰ ਉਕਸਾਇਆ ਵਾ, ਕੋਈ ਲਾਲਚ ਦੇ ਕੇ ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਬੀਤੇ ਦਿਨ ਹੀ ਅੰਮ੍ਰਿਤਸਰ ਵਿਖੇ ਡਾਕਟਰ ਭੀਮ ਰਾਓ ambedkar ਦੀ ਬੁੱਤ ਦੀ ਬੇਅਦਬੀ ਤੋਂ ਬਾਅਦ ਲੋਕਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ। ਭਾਵੇਂ ਪੁਲਿਸ ਵੱਲੋਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ, ਪਰੰਤੂ ਜਿਹੜਾ ਲੋਕਾਂ ਦੇ ਰੋਸ ਦੇ ਕਾਰਨ ਜਿੱਥੇ ਕਈ ਥਾਵਾਂ ਤੇ ਅੱਜ ਬੰਦ ਦਾ ਸੱਦਾ ਦਿੱਤਾ ਹੋਇਆ, ਉੱਥੇ ਇਸ ਵੇਲੇ ਅਸੀਂ ਮੌਜੂਦ ਹਾਂ ਗੜ੍ਹ ਸ਼ੰਕਰ ਦੇ ਬੰਗਾ ਚੌਂਕ ਦੇ ਵਿੱਚ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਇੱਥੇ ਬੰਦ ਦਾ ਅਸਰ ਨਜ਼ਰ ਨਹੀਂ ਆ ਰਿਹਾ। ਇੱਥੇ ਆਮ ਦਿਨਾਂ ਵਾਂਗੂ ਜਿਹੜੀਆਂ ਦੁਕਾਨਾਂ ਖੋਲ੍ਹੀਆਂ ਤੇ ਜਿਹੜਾ ਲੋਕਾਂ ਦੀ ਆਮ ਦਿਨਾਂ ਦੇ ਵਾਂਗ ਜਿਹੜਾ ਟ੍ਰੈਫਿਕ ਚੱਲ ਰਿਹਾ ਹੈ, ਉੱਥੇ ਹੀ ਗੜ੍ਹਸ਼ੰਕਰ ਦੇ ਵਿੱਚ ਜਿਹੜਾ ਇਹ ਬੰਦ ਦਾ ਅਸਰ ਨਜ਼ਰ ਨਹੀਂ ਆ ਰਿਹਾ।